ਧਰਤੀ ਦਾ, ਪਵਿੱਤਰ ਧਰਤੀ ਦਾ। ਸਾਈਡਾਂ ਨੋਟ ਕਰਿਓ, ਗੁਰੂ ਘਰ ਵਾਲੇ ਪਵਿੱਤਰ ਸਥਾਨ ਵਾਲੇ ਪਾਸੇ ਟੀਮ ਜਿਹੜੀ ਚੱਠੇ ਗੋਬਿੰਦਪੁਰੇ ਦੀ ਹੈ ਤੇ ਦੂਜੇ ਪਾਸੇ ਹਾਕਮਵਾਲ ਦੀ ਟੀਮ ਹੈ। ਪਹਿਲੀ ਕੌਡੀ ਪੈ ਗਈ ਉਸ ਵਰਨਿਆ।
ਸੰਤ ਬਾਬਾ ਰਣਜੀਤ ਸਿੰਘ ਤਪਤਰਾਜ ਮੋਹਾਲੀ ਵਾਲੇ ਸਰਪ੍ਰਸਤ ਨੇ ਸਾਡੇ ਕਲੱਬ ਦੇ, 31,000 ਦਾ ਯੋਗਦਾਨ ਹੈ। ਬਲਜਿੰਦਰ ਸਿੰਘ ਜੀ ਠਰਬੀ ਵਾਲੇ 21,000 ਦਾ ਯੋਗਦਾਨ, ਧੰਨਵਾਦ।
ਲਓ ਮੀਤੂ ਐਰ ਦੀ ਧਰਤੀ ਦਾ ਮੇਰੇ ਵੀਰੋ, ਪਹਿਲੀ ਦਾ ਸੀਜ਼ਨ ਬੇ ਆਫ ਪਲਾਂਟੀ ਦੀ ਟੀਮ ਦੇ ਲਈ ਖੇਡਿਆ। ਪੰਕਜ ਬੇਰੀ ਵਾਲਾ ਕਬੱਡੀ ਪਾਉਣ ਦੇ ਲਈ ਵੱਧ ਗਿਆ ਸੰਧੂਆ।
ਇਹ ਕਹਿੰਦੇ ਬੇਰੀ ਵਾਲਾ ਪੰਕਜ ਕਬੱਡੀ ਪਾ ਰਿਹਾ ਹੈ। ਹਾਕਮ ਵਾਲੀਆ ਇੱਕ ਪਾਸੇ ਲੱਗਿਆ ਹੋਇਆ ਤੇ ਵਿਚਕਾਰ ਮੈਂਗੋ ਲੱਗਿਆ ਹੋਇਆ। ਆਹ ਜੱਗੂ ਹੈ, ਪਰ ਆਹ ਪੰਕਜ ਬੇਰੀ ਵਾਲਾ ਆਹ ਚੱਲਿਆ ਕਹਿੰਦੇ ਦਬੁਰਜੀ ਵਾਲਾ। ਉਹ ਕਹਿੰਦੇ ਜਦੋਂ ਆਪਾਂ ਜਲੰਧਰ ਵੱਲੋਂ ਅੰਮ੍ਰਿਤਸਰ ਵੱਲ ਜਾਂਦੇ ਆ, ਰਾਹ ਦੇ ਵਿੱਚ ਗੋਲਡਨ ਗੇਟ ਆਉਂਦਾ ਹੈ। ਗੋਲਡਨ ਗੇਟ ਦੇ ਸੱਜੇ ਪਾਸੇ ਪਿੰਡ ਹੈ ਦਾ ਦਬੁਰਜੀ ਮੇਰੇ ਵੀਰੋ, ਉਹ ਧਰਤੀ ਦਾ ਬੱਬਰ ਸ਼ੇਰ ਕਬੱਡੀ ਪਾ ਰਿਹਾ ਹੈ। ਉਹ ਵੇਖਾਂਗੇ ਕਿ ਅੰਮ੍ਰਿਤਸਰੀਏ ਮੁੰਡਿਆ ਓਏ, ਕੱਚੀਆਂ ਕਲੀਆਂ ਨਾ ਤੋੜ, ਤੇਰੇ ਮਿੱਠੜੇ ਨੇ ਬੋਲ। ਅੰਮ੍ਰਿਤਸਰੀਏ ਮੁੰਡਿਆ ਓਏ, ਕੱਚੀਆਂ ਕਲੀਆਂ ਨਾ ਤੋੜ। ਆਹ ਕਹਿੰਦੇ ਬੂਬਣਿਆਂ ਵਾਲਾ, ਚੱਠਿਆਂ ਵਾਲਾ ਬੂਬਣਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਇੱਕ ਪਾਸੇ ਜੱਗੂ ਲੱਗਿਆ ਹੋਇਆ, ਇੱਕ ਪਾਸੇ ਸੋਨੂ ਰਾਜਪੁਰੇ ਵਾਲਾ ਤੇ ਨਾਲ ਮੈਂਗੋ ਤੇ ਨਾਲ ਬਚੀ ਆ ਰਾਜਪੁਰੇ ਦੀ ਧਰਤੀ ਦਾ ਸੋਨੂ ਹਰਿਆਣੇ ਵਾਲਾ ਜੱਫਾ ਲਾ ਗਿਆ। ਕਬੱਡੀ ਪੈ ਗਈ ਉਹ ਸੰਧੂਆ ਸ਼ੇਰ ਕਹਾਣੀ।
ਉਧਰ ਕੀਰਤ ਆਸਟ੍ਰੇਲੀਆ, ਉਹਦਾ ਵੱਡਾ ਰੋਲ ਆਦੇ ਇਸ ਕੱਪ ਦੇ ਲਈ ਆ। ਕੀਰਤ ਆਸਟ੍ਰੇਲੀਆ ਦਾ ਵੀ ਧੰਨਵਾਦ ਹੈ। ਆ ਮੀਤੂ ਮੇਰੇ ਵੀਰੋ ਐਰ ਪਿੰਡ ਵਾਲਾ ਸਮੇਂ ਕਬੱਡੀ ਪਾਉਣ ਲਈ ਵੱਧ ਗਿਆ। ਇੱਕ ਬੰਨੇ ਦੇਖਾਂਗੇ ਪਹਾੜੀ ਲੱਗਾ ਹੋਇਆ, ਮੰਨੇ ਪਰਮੰਨੇ ਜਾਫੀਆਂ ਵਿੱਚ ਵੱਡਾ ਨਾਂ, ਪਰ 2 ਨੰਬਰ ਤੋਂ
ਤੇ ਲਾਸਟ ਨੰਬਰ ਦਾ ਰੀਪਲੇ ਹੈ, ਨੋਟ ਕਰਿਓ। ਸਾਹਮਣੇ ਕਬੱਡੀ ਸੁਨੀਲ ਨੇ ਪਾ ਦਿੱਤੀ। ਚਲੋ ਜਵਾਨਾ ਪਾ ਕਬੱਡੀ। ਕਬੱਡੀ ਪਾਉਣ ਦੇ ਲਈ ਪੰਕਜ ਬੇਰੀ ਵਾਲਾ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ। ਜੱਗੂਆ ਸ਼ੇਰ ਮੁੰਡੇ ਨੂੰ, ਆਹ ਕਹਿੰਦੇ ਰਾਜਪੁਰੇ ਵਾਲਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਪਰ ਦੂਜੇ ਪਾਸੇ ਬੇਰੀ ਵਾਲਾ ਪੰਕਜ, ਆਓ ਚੱਲਿਆ ਅੰਮ੍ਰਿਤਸਰੀਆ, ਉਹ ਸਵਰਨਿਆ ਖੇਡ ਕਹਾਣੀ।
ਹਾਉ ਦਬੁਰਜੀ ਵਾਲਾ ਦੀਪ ਮੇਰੇ ਵੀ ਉਹ ਐਕਸ਼ਨਾਂ ਵਾਲੀ ਮਸ਼ੀਨ, ਐਕਸ਼ਨ ਬੁਆਏ ਖੇਡ ਕਬੱਡੀ ਦਾ ਸਦਾ ਹੱਸਦਾ ਹੀ ਰਹਿੰਦਾ। ਇਹ ਹੈ ਦਬੁਰਜੀ ਵਾਲਾ ਦੀਪ, ਹਰ ਦਿਲ ਅਜੀਜ਼। ਹੁਣ ਦੇਖਾਂਗੇ ਸਾਹਮਣੇ ਪਹਾੜੀ ਦੇ ਨਾਲ ਟੱਕਰ ਤੇ ਨੰਬਰ ਇਸ ਸਮੇਂ ਦੇਖਦੇ ਆ ਦਬੁਰਜੀ ਵਾਲਾ ਦੀਪ ਆਪਣੀ ਟੀਮ ਦੇ ਵਾਸਤੇ ਜੋੜ ਗਿਆ। ਅਰਜਿੰਦਰ ਸਿੰਘ ਨਾਂ ਹੈ ਗੱਭਰੂ ਦਾ, ਪਰ ਕਬੱਡੀ ਜਗਤ ਵਿੱਚ ਬੂਬਨਾ ਕਹਿੰਦੇ ਆ। ਹਾਕਮ ਵਾਲੀਆ ਰੈਂਬੋ, ਗੱਲ ਏਦਾਂ ਨਹੀਂ ਬਣਨੀ ਗੱਭਰੂਆ, ਜੱਫੇ ਲਾਉਣੇ ਪੈਣੇ ਆ, ਜੱਫੇ ਲਾਉਣੇ ਪੈਣੇ ਆ, ਗੱਲ ਤਾਂ ਬਣਨੀ ਆ। ਦੇਖੋ ਇੱਕ ਬੰਨੇ ਰੈਂਬੋ ਔਰ ਦੂਸਰੇ ਬੰਨੇ ਬੂਬਨਾ।
ਪਿੱਛੇ ਨੰਬਰ ਜਿਹੜਾ ਰੇਡਰ ਦਾ, ਨੰਬਰ ਬੂਬਣੇ ਦਾ ਸੁਨੀਲ ਕਹਿੰਦੇ ਧਮਤਾਨ ਸਾਹਿਬ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ, ਪਰ ਦੂਜੇ ਪਾਸੇ ਚਾਰ ਬੱਬਰ ਸ਼ੇਰ ਹੈ, ਬਿੰਦਰ ਵਰਗੇ ਖੜੇ ਆ। ਚਾਰਾਂ ਦੇ ਵਿੱਚੋਂ ਮੁਕਾਬਲਾ ਪਹਾੜੀ ਵਰਗੇ ਖੜੇ ਆ। ਇੱਕ ਪਾਸੇ ਪਹਾੜੀ ਆ ਬਿੰਦਰ ਹੈ, ਉਹ ਖੜਕਾ ਦੜਕਾ ਬੱਲੇ ਬੱਲੇ ਹੋ ਗਈ ਮਿੱਤਰੋ। ਨੰਬਰ ਜਿਹੜਾ ਸੁਨੀਲ ਦੇ ਕਬਜ਼ੇ ਦੇ ਵਿੱਚ ਹੈ। ਚਲੋ ਇਹ ਗੱਭਰੂਆ ਪਾ ਕਬੱਡੀ, ਪੰਕਜ ਬੇਰੀ ਵਾਲਾ ਫੇਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਹਾਕਮ ਵਾਲੀਆ ਕਦੇ ਹਾਰਲੇ ਵੱਲ ਵੇਖ ਲੈਂਦਾ ਤੇ ਕਦੇ ਰੇਡਰ ਦੇ ਗਿੱਟੇ ਵੱਲ ਗੁੱਟ ਵੱਲ ਵੇਖ ਲੈਂਦਾ। ਇਹ ਕਹਿੰਦਾ ਮੇਰਾ ਜੀ ਕਰਦਾ ਅੱਜ ਹਾਰਲੇ ਤੇ ਬੈਠਣ ਨੂੰ, ਪਰ ਹਾਕਮ ਵਾਲੀਏ ਜ਼ੋਰ ਲਾਉਣਾ ਪੈਣਾ ਓਏ, ਅੱਜ ਜ਼ੋਰ ਲਾਉਣਾ ਪੈਣਾ। ਸਾਹਮਣੇ ਕਬੱਡੀ, ਆਓ ਵਿਚਾਲੇ ਬੱਚੀ ਤੇ ਟੱਚ ਮਾਰਿਆ ਤੇ ਨੰਬਰ ਪੰਕਜ ਬੇਰੀ ਵਾਲਾ। ਆਓ ਕਬੱਡੀ ਪੈ ਗਈ। ਜਿਹੜੇ ਵਾਧੂ ਨੇ ਬਹਿ ਜਾਓ, ਹੱਥ ਬੰਨ ਕੇ ਬੇਨਤੀ ਆ, ਥੋੜੇ ਥੋੜੇ ਸਾਈਡ ਤੇ ਹੋ ਜਾਓ, ਆਪਾਂ ਦਰਸ਼ਕਾਂ ਨੂੰ ਆਨੰਦ ਮਾਣ ਲੈਣ ਦਿਓ। ਛੇੜ ਕਹਾਣੀ।
ਲਓ ਦਬੁਰਜੀ ਵਾਲਾ ਦੀਪ ਮੇਰੇ ਵੀ ਉਸ ਸਮੇਂ ਕਬੱਡੀ ਪਾ ਰਿਹਾ ਹੈ। ਸਾਹਮਣੇ ਦੇਖੋ, ਇੱਕ ਬੰਨੇ ਬਿੰਦਰ ਔਰ ਦੂਸਰੇ ਬੰਨੇ ਦਬੁਰਜੀ ਵਾਲਾ ਆ ਦੀਪ ਹੈ, ਅੰਮ੍ਰਿਤਸਰੀਆ ਕਿ ਅੰਮ੍ਰਿਤਸਰ ਵੱਲ ਜਾਂਦੇ ਰਹੀਓ, ਜਾਣਾ ਗੁਰੂਦੁਆਰੇ ਜੀ, ਹਰੀ ਮੰਦਰ ਦੇ ਦਰਸ਼ਨ ਕਰਕੇ ਟੁੱਟ ਜਾਂਦੇ ਦੁੱਖ ਸਾਰੇ ਜੀ। ਇਹ ਅੰਮ੍ਰਿਤਸਰੀਆ ਦਬੁਰਜੀ ਵਾਲਾ ਆਇਆ ਹੋਇਆ, ਚੱਠਿਆਂ ਵਾਲਾ ਬੂਬਨਾ ਕਬੱਡੀ ਪਾ ਰਿਹਾ ਕਿ ਹਾਕਮ ਵਾਲੀ ਨੂੰ ਸੰਧੂਆ।
ਉਹ ਕਹਿੰਦੇ ਬੂਬਨਾ ਚੱਠਿਆਂ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਆ ਜੱਗੂ ਹੈ ਇਹ ਹਾਕਮ ਵਾਲੀਆ, ਪਰ ਦੂਜੇ ਪਾਸੇ ਬੂਬਨਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਖੜਕਾ ਦੜਕਾ ਕਬੱਡੀ ਦਾ। ਹਾਕਮ ਵਾਲੀਏ ਨੇ ਪਹਿਲਾ ਜੱਫਾ ਠੋਕਤਾ, ਉਹ ਸੰਧੂਆ ਪਹਿਲਾ ਜੱਫਾ ਠੋਕਤਾ, ਨਾਲੇ ਜੱਫਾ ਲਾਈ ਜਾਂਦਾ, ਨਾਲੇ ਹਾਰਲੇ ਵੱਲ ਵੇਖੀ ਜਾਂਦਾ। ਛੇੜ ਕਹਾਣੀ ਕਿਰਾ।
ਆ ਨਾਲੇ ਹਾਰਲੇ ਵੱਲ ਦੇਖੀ ਜਾਂਦਾ ਕਿ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ, ਦੁਨੀਆ ਇਸ਼ਾਰੇ ਰੈਂਬੋ ਬੱਲ ਕਰਦੀ ਕਿ ਮਿੱਤਰਾਂ ਦੇ ਕੱਪ ਤੇ ਉਹ ਹੋਣੀ ਐ ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ। ਲਓ ਸਾਹਮਣੇ ਸੁਨੀਲ ਇਸ ਸਮੇਂ ਨੰਬਰ ਦਾ ਸ਼ਾਨਦਾਰ ਵਾਧਾ ਆਪਣੀ ਟੀਮ ਦੇ ਵਾਸਤੇ ਕਰਦਾ ਹੋਇਆ ਔਰ ਅਗਲੀ ਰੇਡ ਪਾਉਣ ਲਈ ਫੇਰ ਪੰਕਜ ਬੇਰੀ ਪਿੰਡ ਵਾਲਾ।
ਹਾਂ ਗੁਰਤੇਜ,
ਬਹੁਤ ਬਹੁਤ ਧੰਨਵਾਦ ਆ ਜੀ। ਸਰਪੰਚ ਦਵਿੰਦਰ ਸਿੰਘ ਜੀ ਪਹੁੰਚੇ, ਬਹੁਤ ਬਹੁਤ ਧੰਨਵਾਦ। ਅਨੂਪ ਸਿੰਘ ਜੀ ਸਰਪੰਚ ਸਾਹਿਬ ਨੂੰ ਬੇਨਤੀ ਹੈ ਆਪਣਾ ਸਨਮਾਨ ਪ੍ਰਾਪਤ ਕਰ ਲੈਣਾ। 11,000 ਦਾ ਯੋਗਦਾਨ ਹੈ। ਧਰਮਾ ਸਿੰਘ ਪਾਨੀ ਖੇਡ ਤੋਂ ਪੁੱਜੇ, ਬਹੁਤ ਬਹੁਤ ਧੰਨਵਾਦ। ਸੰਧੂ ਬ੍ਰਦਰ
ਇੱਥੇ ਰੱਖ ਓਏ, ਇੱਥੇ ਰੱਖ ਓਏ ਮੁੰਡਿਆ, ਆ ਅੰਬਰਸਰੀਆ ਆ ਗਿਆ ਬਈ ਵਾਹ, ਆ ਗਿਆ ਦਬੁਰਜੀ ਵਾਲਾ ਦੀਪ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ। ਤੇ ਦੂਜੇ ਪਾਸੇ ਚਾਰ ਖੜੇ ਨੇ, ਚਾਰਾਂ ਦੇ ਵਿੱਚੋਂ ਮੁਕਾਬਲਾ ਥੋੜੀ ਇੱਕੋ ਪਿਆਰੇ ਘੱਟ ਕਰਦੇ, ਚਾਰਾਂ ਦੇ ਵਿੱਚੋਂ ਮੁਕਾਬਲਾ ਤੇ ਨੰਬਰ ਪਹਾੜੀ ਨਾਲ ਮੁਕਾਬਲਾ ਹੋਇਆ ਤੇ ਦੀਪ ਦਬੁਰਜੀ ਵਾਲਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਚੱਲ ਓਏ ਗੱਭਰੂਆ ਪਾ ਕਬੱਡੀ, ਬੇਰੀ ਵਾਲਾ ਪੰਕਜ ਕਬੱਡੀ ਪਾਉਂਦਾ, ਕਦੇ ਪਰਲੀ ਕੰਨੀ ਤੇ ਟੱਚ ਮਾਰ, ਕਦੇ ਪਰਲੀ ਕੰਨੀ ਤੇ ਨਿਗਾਹ ਮਾਰਦਾ, ਕਦੇ ਉਰਲੀ ਕੰਨੀ ਤੇ ਨਿਗਾਹ ਮਾਰਦਾ। ਇਹ ਵੀ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਵਿੱਚ ਬਾਹਲਾ ਤਕੜਾ ਖੇਡਿਆ ਮੁੰਡਾ ਕਬੱਡੀ ਪਾਉਣ ਦੇ ਲਈ। ਇੱਕ ਪਾਸੇ ਹਾਕਮ ਵਾਲੀਆ ਜੱਗੂ ਹੈ, ਉਹ ਦੂਜੇ ਪਾਸੇ ਪੰਕਜ ਬੇਰੀ ਵਾਲਾ। ਬੱਲੇ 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 ਬੱਲੇ, ਹੱਟ ਪਿੱਛੇ, ਕਹਿੰਦਾ ਫੇਰ ਮਿਲਾਂਗੇ, ਪਿੱਛੋਂ ਹਾਕ ਨਾ ਜਾਟ ਨੂੰ ਮਾਰੀਂ, ਮੈਂ ਤਾਂ ਚੱਲਿਆ ਜ਼ਰੂਰੀ ਕੰਮ ਨੂੰ। ਨੰਬਰ ਜਿਹੜਾ ਰੇਡਰ ਦਾ ਸਵਰਨਿਆ, ਖੇਡ ਕਹਾਣੀ।
ਲਓ ਸੁਨੀਲ ਮੇਰੇ ਵੀਰੋ, ਧਮਤਾਨ ਸਾਹਿਬ ਦੀ ਧਰਤੀ ਦਾ ਸਮੇਂ ਅਗਲੀ ਕਬੱਡੀ ਪਾਉਣ ਲਈ ਖੇਡ ਮੈਦਾਨ 'ਚ ਵਧਿਆ। ਚਾਰ ਜਾਫੀ ਹੈ, ਆ ਰਾਹੁਲ ਹੈ ਮੇਰੇ ਵੀਰੋ। ਆਓ ਦੇਖਾਂਗੇ ਇੱਕ ਬੰਨੇ ਰਾਹੁਲ ਔਰ ਦੂਸਰੇ ਬੰਨੇ ਸੁਨੀਲ ਦੇ ਦਰਮਿਆਨ ਚੱਲਦੀ ਹੋਈ ਟੱਕਰ। ਵਾਹ ਓਏ ਗੱਭਰੂ, ਨੰਬਰ ਸੁਨੀਲ ਦਾ ਆ ਚੱਠਿਆਂ ਵਾਲਾ ਰਜਿੰਦਰ ਸਿੰਘ ਬੂਬਨਾ ਫੇਰ ਕਬੱਡੀ ਪਾਉਂਦਾ ਹੋਇਆ।
ਰਜਿੰਦਰ ਸਿੰਘ ਬੂਬਨਾ ਚੱਠਿਆਂ ਵਾਲਾ ਫੇਰ ਕਬੱਡੀ ਪਾ ਰਿਹਾ ਹੈ। Kabaddi365.com ਤੇ ਪੂਰੀ ਦੁਨੀਆ ਲਾਈਵ ਤੱਕ ਰਹੀ ਹੈ। ਆਓ ਮੁਕਾਬਲਾ ਇੱਕ ਪਾਸੇ ਸੋਨੂ ਹੈ, ਆਓ ਵੇਖਾਂਗੇ ਰਾਜਪੁਰੇ ਵਾਲਾ, ਤੇ ਦੂਜੇ ਪਾਸੇ ਉਹ ਮੁਕਾਬਲਾ ਸਖਤ ਹੈ। ਅੰਧੇ ਦੂਰ ਨੇ ਕਿ ਉੱਚੀ ਕੰਧ ਟੱਪਿਆ ਨਾ ਜਾਵੇ ਓਏ ਕੁੱਤੀਆਂ ਭੌਂਕਦੀਆਂ। ਤੁਹਾਡੇ ਸਾਹਮਣੇ ਨੰਬਰ ਜਾਫੀ ਦਾ, ਖੇਡ ਕਹਾਣੀ ਉਹ ਸਵਰਨਿਆ ਪੈ ਗਈ ਕਬੱਡੀ।
ਹਰਕੀਰਤ ਸਿੰਘ ਸਾਮਰਾ ਆਸਟ੍ਰੇਲੀਆ, ਉਹਦੇ ਵੱਲੋਂ ਦੀਪ ਦਬੁਰਜੀ ਦੀਆਂ ਤਿੰਨ ਕਬੱਡੀਆਂ 1000 ਦੀਆਂ। ਗੁਰਕੀਰਤ ਸਿੰਘ ਸਾਮਰਾ ਆਸਟ੍ਰੇਲੀਆ ਵਾਲੇ, ਆ ਪਹਿਲੀ ਕਬੱਡੀ ਦੀਪ ਦਬੁਰਜੀ ਵਾਲੇ ਦੀ 1000 ਦੀ ਪੈ ਗਈ ਹੈ, ਦੋ ਬਾਕੀ ਹੈ। ਪੰਕਜ ਬੇਰੀ ਵਾਲਾ ਫੇਰ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਪਰ ਸਾਹਮਣੇ ਦੇਖੋ
ਅਨੂਪ ਸਿੰਘ ਜੀ ਸਰਪੰਚ ਸਾਹਿਬ ਦਾ ਸਨਮਾਨ ਕੀਤਾ ਜਾ ਰਿਹਾ ਹੈ, 11,000 ਦਾ ਯੋਗਦਾਨ ਹੈ, ਬਹੁਤ ਬਹੁਤ ਧੰਨਵਾਦ ਜੀ।
ਉਧਰੋਂ ਸਰਪੰਚ ਸਾਹਿਬ ਦਾ ਸਨਮਾਨ ਹੋ ਰਿਹਾ ਹੈ, ਇਧਰੋਂ ਪੰਕਜ ਕਹਿੰਦੇ ਬੇਰੀ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਹਾਕਮ ਵਾਲੀਆ, ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਪਰ ਨੰਬਰ ਜਿਹੜਾ ਪੰਕਜ ਬੇਰੀ ਵਾਲਾ ਆਪਣੀ ਟੀਮ ਲਈ ਜੋੜ ਗਿਆ ਹੈ। ਚੱਲ ਓਏ ਦਬੁਰਜੀ ਵਾਲਿਆ ਪਾ ਕਬੱਡੀ, ਚੱਲ ਓਏ ਅੰਮ੍ਰਿਤਸਰੀਏ ਪਾ ਕਬੱਡੀ, ਤੇ ਦੁਨੀਆ ਅਕਸ਼ਰਾਂ ਦੀ ਮਸ਼ੀਨ ਕਹਿੰਦੀ ਹੈ ਕਬੱਡੀ ਪਾਉਣ ਦੇ ਲਈ ਦੀਪ ਮੇਰੇ ਵੀਰੋ ਅੱਗੇ ਵੱਲ ਵਾਧਾ ਹੋਇਆ, ਪਰ ਦੂਜੇ ਪਾਸੇ ਡਬਲ ਟੱਚ ਦਾ ਇਸ਼ਾਰਾ ਤੇ ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਆ। ਹੁਣ ਕਬੱਡੀ ਕਿਹਨੇ ਪਾਉਣੀ ਹੈ?
ਰੀਪਲੇ ਮੰਗਿਆ ਗਿਆ, ਆ ਨੰਬਰ ਦਾ ਨੋਟ ਕਰਿਓ ਜੀ ਸਾਡੀ ਟੈਕਨੀਕਲ ਕਮੇਟੀ। ਅਗਲੀਆਂ ਟੀਮਾਂ ਧਨੌਰੀ ਪੰਜਾਬ ਤੇ ਅਲੇਵਾ ਹਰਿਆਣਾ, ਨਾਲ ਅਮਨ ਲੋਪੋ ਤੇ ਧਰਮਾ ਰਿਓ ਜੀ।
ਜਿਹੜਾ ਪਹਿਲਾਂ ਰੀਪਲੇ ਲੈਤਾ ਸੀ ਉਹ ਜਾਫੀ ਨੂੰ ਦਿੱਤਾ ਗਿਆ ਜੀ, ਉਹ ਜਿਹੜਾ ਜਾਫੀ ਨੂੰ ਨੰਬਰ ਸੀ ਹਾਕਮਵਾਲ ਦੀ ਟੀਮ ਨੂੰ ਦਿੱਤਾ ਗਿਆ। ਆਹ ਨੰਬਰ ਦਾ ਵੀ ਰੀਪਲੇ ਆ ਜਿਹੜੀ ਆ ਦੀਪ ਦਬੁਰਜੀ ਦੀ ਪਹਿਲਾ ਰੇਡ ਪਈ ਹੈ। ਸਾਹਮਣੇ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਆਓ ਵੇਖਾਂਗੇ ਬੂਬਨਾ ਚੱਠਿਆਂ ਵਾਲਾ, ਪਰ ਬਾਰਡਰੋਂ ਪਾਰ ਕਰਕੇ ਜੱਗੂ ਨੇ ਨੰਬਰ ਆਪਣੀ ਟੀਮ ਲਈ ਜੋੜ ਦਿੱਤਾ ਹੈ। ਆਓ ਚੱਲਿਆ ਸੁਨੀਲ ਉਹ ਸਵਰਨਿਆ, ਖੇਡ ਕਹਾਣੀ।
ਲਓ ਸੁਨੀਲ ਮੇਰੇ ਵੀ ਉਸ ਸਮੇਂ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ 'ਚ ਵਧਿਆ ਹੋਇਆ ਹੈ। ਚਾਰ ਜਾਫੀਆਂ ਚੋਂ ਇੱਕ ਬੰਨੇ ਰਾਹੁਲ ਔਰ ਦੂਸਰੇ ਬੰਨੇ ਪਹਾੜੀ ਹੈ। ਕਹਿੰਦੇ NRI Toronto Punjabi Nakodar ਦੀ ਗੱਭਰੂ ਖੇਡਦੇ ਆ, ਪਰ ਆਹ ਨੰਬਰ ਸਮੇਂ ਦੇਖਦੇ ਆ ਨੌਜਵਾਨ ਧਾਵੀ ਮੇਰੇ ਵੀਰੋ ਸੁਨੀਲ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ ਹੈ। ਔਰ ਅਗਲੀ ਰੇਡ ਪਾਉਣ ਲਈ ਬੇਰੀ ਪਿੰਡ ਵਾਲਾ ਪੰਕਜ ਮੇਰੇ ਮਿੱਤਰੋ ਖੇਡ ਮੈਦਾਨ 'ਚ ਅੱਗੇ ਵੱਲ ਵਧਦਾ ਹੋਇਆ, ਮਿਹਨਤ ਮਾਰੀ ਦਿਸਦੀ ਆ ਉਹ ਸੰਧੂਆ,
ਤੇ ਮਿਹਨਤ ਮਾਰੀ ਦਿਸਦੀ ਹੈ ਗੱਭਰੂ, ਪਰ ਦੂਜੇ ਪਾਸੇ ਜ਼ਾਲਮ ਜਾਫੀ ਖੜੇ ਐ। ਆਓ ਹਾਕਮ ਵਾਲੀਆ, ਆਓ ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਪੰਕਜ ਬੇਰੀ ਵਾਲਾ ਗੰਦਮਾ ਜਿਹਾ ਸਰੀਰ ਹੈ, ਆਓ ਚੱਲੇ ਅੰਮ੍ਰਿਤਸਰੀਆ ਬਾਟਾਂ ਵੜਦਾ ਹੀ ਆਉਂਦਾ ਤੇ ਹੁਣ ਵੇਖਾਂਗੇ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ। ਠਾਠਾ ਮਾਰਦਾ ਔਰ ਰੱਬ ਵਰਗੇ ਦਰਸ਼ਕਾਂ ਦਾ ਇਕੱਠ ਹੈ, ਪਿਆਰਾ ਸਾਊਂਡ ਮੰਨਵੀਂ ਦੇ ਖੜਕਦੇ ਸਪੀਕਰ ਹੈ। Kabaddi365.com ਤੇ ਲਾਈਵ ਦਿਖਾਇਆ ਜਾ ਰਿਹਾ ਹੈ। ਆ ਆ ਆ ਤੇਰੀ ਅਦਾ ਨਰਾਲੀ ਆ ਓਏ ਮੁੰਡਿਆ ਕਬੱਡੀ ਪਾਵਣ ਦੀ, ਜਿੱਦ ਕਰੀ ਜਾਣ ਅੱਖੀਆਂ ਸੋਹਣਿਆ ਤੈਨੂੰ ਵੇਖੀ ਜਾਵਣ ਦੀ।
ਹਾਂ, ਜਿੱਦ ਕਰੀ ਜਾਣ ਅੱਖੀਆਂ ਦਬੁਰਜੀ ਵਾਲਿਆ ਤੈਨੂੰ ਵੇਖੀ ਜਾਵਣ ਦੀ। ਅਗਲੇ ਮੈਚ ਐਕਸ਼ਨ ਤਾਂ ਬਣਦੇ ਆ, ਜੇ ਜਿੱਤ ਗਏ ਬਣਦੇ ਆ, ਕਿਉਂਕਿ ਢੇਰ ਆਏ ਹੋਏ ਆ, ਅੱਜ ਢੇਰ ਵਾਲਿਆਂ ਨੂੰ ਖੁਸ਼ ਕਰਕੇ ਜਾਣਾ। ਲਓ ਸਾਹਮਣੇ ਦੇਖਾਂਗੇ ਰਜਿੰਦਰ ਬੂਬਨਾ ਚੱਠਿਆਂ ਵਾਲਾ, ਦੂਸਰੇ ਬੰਨੇ ਆ ਬਾਵੇ ਰਾਜਪੁਰੇ ਵਾਲਿਆ, ਆ ਸੋਨੂ ਰਾਜਪੁਰੇ ਵਾਲਾ, ਮੰਨਿਆ ਪਰਮੰਨਿਆ ਜਾਫੀ ਦੇਖੋ, ਚੱਪਾ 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 ਚਰਖਾ
ਇੱਥੇ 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 ਚੱਲੇ, ਚੱਪਾ ਚੱਪਾ ਚਰਖਾ ਚੱਲੇ। ਆਓ ਵੇਖਾਂਗੇ ਨੰਬਰ ਜਿਹੜਾ ਇਸ ਵਕਤ ਮੇਰੇ ਵੀਰੋ ਰਾਜਪੁਰੇ ਵਾਲੇ ਸੋਨੂ ਨੇ ਜੋੜ ਲਿਆ। ਚਲੋ ਸੁਨੀਲ ਪਾ ਕਬੱਡੀ, ਸਾਹਮਣੇ ਸੁਨੀਲ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ, ਪਹਾੜੀ ਪਰਲੇ ਪਾਸੇ ਲੱਗਿਆ ਹੋਇਆ ਤੇ ਸੁਨੀਲ ਵਰਗੇ ਰਾਹੁਲ ਵਰਗੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਬਿੰਦਰ ਵਰਗੇ ਕਿਹਦੇ ਨਾਲ ਮੁਕਾਬਲਾ ਹੋਣਾ ਮੇਰੇ ਵੀਰੋ? ਆ ਇੱਕ ਪਾਸੇ ਬਿੰਦਰ ਹੈ ਤੇ ਦੂਜੇ ਪਾਸੇ ਸੁਨੀਲ। ਉਹ ਨੰਬਰ ਆਪਣੀ ਟੀਮ ਲਈ ਜੋੜ ਗਿਆ, ਹੱਥ ਪਿੱਛੇ ਕਹਿੰਦਾ ਫੇਰ ਮਿਲਾਂਗੇ, ਇੱਕ ਹਲੇ ਰੇਡ ਬਾਕੀ ਹੈ। ਹਾਂ, ਹੋਲਡ ਵਾਲਾ ਨੰਬਰ। ਅਗਲੀਆਂ ਟੀਮਾਂ ਦੋਨੇ। ਧਨੌਰੀ ਆ ਗਈ ਬਈ,
ਧਨੌਰੀ ਪੰਜਾਬ ਤੇ ਲੇਵਾ ਹਰਿਆਣਾ।
ਲੇਵਾ।
ਬਾਬਾ ਭੋਲੇ ਰਾਮ ਜੀ 11,000 ਦਾ ਯੋਗਦਾਨ ਹੈ।
ਹੈਲੋ
11,000 ਅਨੂਪ ਸਰਪੰਚ ਜੀ, ਬਾਈ ਗੁਰਸੇਵਕ ਸਰਪੰਚ ਹੋਰੀ ਪੁੱਜੇ ਹੋਏ ਆ, ਬਹੁਤ ਬਹੁਤ ਧੰਨਵਾਦ ਆ। ਬਾਈ ਰਣਵੀਰ ਚੋਟੀਆ ਹੋਰੀ ਪੁੱਜੇ ਹੋਏ ਆ, ਬਹੁਤ ਬਹੁਤ ਧੰਨਵਾਦ। ਗੁਰਸੇਵਕ ਸਿੰਘ ਜੀ ਸਰਪੰਚ ਸਾਹਿਬ ਮਣਿਆਣੇ ਵਾਲੇ 21,000 ਦਾ ਯੋਗਦਾਨ ਦਿੰਦੇ ਆ। ਹਰਦੀਪ ਸਰਪੰਚ ਸਾਹਿਬ ਧੂਰੀ ਵਾਲੇ ਵੱਡੇ ਯੋਗਦਾਨ ਨੇ, ਜਿਹੜੇ ਕਹਿੰਦੇ ਆ ਸਾਰੇ ਘਾਟੇ ਵਾਧੇ ਪੂਰੇ ਕਰ ਦਿਆਂਗੇ।
ਹਰਦੀਪ ਸਰਪੰਚ ਦੌਲਤਪੁਰੀਆ ਧੂਰੀ ਵਾਲਾ ਭਰਾ ਸਾਡਾ ਵਿਸ਼ੇਸ਼ ਤੌਰ ਤੇ ਪੁੱਜਿਆ, ਵੱਡੇ ਯੋਗਦਾਨ ਹੈ। ਮੁਕਾਬਲਾ ਜਿਹੜਾ ਰਹਿੰਦਾ ਹਲੇ ਤੇ ਜਿਹੜਾ ਹੋਲਡ ਵਾਲਾ
ਹਲੇ ਬਾਕੀ ਹੈ ਅਗਲਾ ਮੈਚ ਧਨੌਰੀ ਪੰਜਾਬ ਤੇ ਲੇਵਾ ਹਰਿਆਣਾ, ਉਸ ਤੋਂ ਬਾਅਦ 75 ਦੇ ਮੈਚ ਹੋਣਗੇ ਔਰ ਅਗਲੇ ਕੁਆਟਰ ਬਾਰੇ।
ਤੇ ਸਾਡੇ ਗੁਰਕੀਰਤ ਆਸਟ੍ਰੇਲੀਆ ਉਹਨਾਂ ਵੱਲੋਂ ਆ 1000 ਦੀ ਕਬੱਡੀ ਜਿਹੜੀ ਲਾਸਟ ਪੈ ਰਹੀ ਹੈ, ਦੀਪਕ ਬੁਰਜੀ ਦੀ 1000 ਦੀ ਮੇਰੇ ਵੀਰੋ ਲਾਸਟ ਕਬੱਡੀ ਪੈ ਰਹੀ ਹੈ। ਹੁਣ ਵੇਖਾਂਗੇ ਗੁਰਕੀਰਤ ਆਸਟ੍ਰੇਲੀਆ ਦਾ 1000 ਰੁਪਈਆ ਜਾਫੀ ਦਾ ਹੋਣਾ, ਪਹਾੜੀ ਦਾ ਹੋਣਾ, ਜਾਂ ਫਿਰ ਦਬੁਰਜੀ ਵਾਲੇ ਅੰਬਰਸਰੀਏ ਦੀਪ ਦਾ ਹੋਣਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਨਹੀਂ ਰੀਸਾਂ। ਆਓ 1000 ਫੜਾ ਦਿਓ, ਹਰੇ ਰੰਗ ਦੇ 5-500 ਦੇ ਦੋ ਨੋਟ ਦਬੁਰਜੀਆਂ ਨੂੰ ਫੜਾ ਦਿਓ ਮੇਰੇ ਵੀਰੋ। ਮੁਕਾਬਲਾ ਸਮਾਪਤ ਹੋ ਗਿਆ। ਇਸ ਮੁਕਾਬਲੇ ਦੇ ਜਿਹੜੇ ਅੰਕ ਨੇ ਨੋਟ ਕਰਿਓ, ਚੱਠਾ ਗੋਬਿੰਦਪੁਰੇ ਦੇ 10 ਨੇ, ਹਾਕਮ ਵਾਲੇ ਦੇ ਨੰਬਰ ਨੇ ਜਿਹੜੇ 19.5 ਹੈ।